ਹਾਂਜੀ ਵਿਦਿਆਰਥੀਓ, ਸੋ ਆਪਾਂ ਗੱਲ ਕਰਾਂਗੇ ਅੱਜ ਲੋਕ ਸਾਹਿਤ ਦੇ ਰੂਪਾਂ ਦੀ। ਆਪਣੀ ਜਿਹੜੀ 9th ਜਮਾਤ ਵਾਲੀ ਬੁੱਕ ਹੈ, ਉਹਦੇ ਵਿੱਚ ਲੋਕ ਸਾਹਿਤ ਦਾ ਬਹੁਤ ਸਾਰੇ ਟੌਪਿਕ ਹੈ ਜਿਹੜੇ ਦਿੱਤੇ ਹੋਏ ਆ। ਤੁਸੀਂ, ਮੈਂ ਉਮੀਦ ਕਰਦਾ ਵੀ ਜ਼ਰੂਰ ਪੜ੍ਹੀ ਜਾਂਦੇ ਹੋਵੋਗੇ। 9th ਵਾਲੀ ਬੁੱਕ ਜ਼ਰੂਰੀ ਹੈ ਸਾਡੇ ਵਾਸਤੇ। ਸੋ ਇੱਥੇ ਆਪਾਂ ਗੱਲ ਕਰਾਂਗੇ ਲੋਕ ਸਾਹਿਤ ਦੇ ਕੁਝ ਰੂਪਾਂ ਦੀ। ਕੁਝ ਕੁ ਤਾਂ ਇੱਕ ਲੋਕ ਸਾਹਿਤ ਦੀ ਜਦੋਂ ਜਮਾਤ ਦੀ ਇੱਕ ਸੀਗੀ ਵੀਡੀਓ PDF, ਉਹਦੇ ਵਿੱਚ ਲੋਕ ਸਾਹਿਤ ਦੇ ਕਾਫੀ ਰੂਪਾਂ ਦੀ ਆਪਾਂ ਗੱਲ ਕਰ ਚੁੱਕੇ ਸੀਗੇ। ਜਦੋਂ ਆਪਾਂ ਲੋਕ ਸਾਹਿਤ ਤੋਂ ਬਾਅਦ ਲੋਕ ਗੀਤ ਪੜ੍ਹਦੇ ਹਾਂ, ਹੈ ਨਾ, ਲੋਕ ਗੀਤਾਂ ਦੇ ਵਿੱਚ ਕਾਫੀ ਪੜ੍ਹ ਚੁੱਕੇ ਸੀ ਆਪਾਂ। ਹੁਣ ਆਪਾਂ ਗੱਲ ਕਰਦੇ ਹਾਂ ਲੋਕ ਸਾਹਿਤ ਦੇ ਕੁਝ ਕੁ ਰੂਪ ਆ ਜਿਹੜੇ ਰਹਿ ਗਏ ਸੀ। ਹਾਲਾਂਕਿ ਮੈਂ ਕੰਮ ਦੀਆਂ ਗੱਲਾਂ ਹੀ ਤੁਹਾਨੂੰ ਦੱਸੂੰਗਾ, ਫਾਲਤੂ ਜਿਹੜੀ ਗੱਲ ਕੋਈ ਵੀ ਨਹੀਂ ਤੁਹਾਡੇ ਨਾਲ ਕਰਨੀ ਮੈਂ। ਬਾਕੀ 9th ਵਾਲੀ ਬੁੱਕ ਦੇ ਵਿੱਚੋਂ ਤੁਸੀਂ ਜ਼ਰੂਰ ਦੇਖ ਲੈਣੇ ਆ, ਚੈਪਟਰ ਬਹੁਤ ਹੀ ਜ਼ਰੂਰੀ ਹੈ। ਉਹਨਾਂ ਦੀਆਂ ਉਦਾਹਰਣਾਂ, ਜਿਵੇਂ ਕਿਸੇ ਮੰਨ ਲਓ ਬੋਲੀ ਦੀ, ਟੱਪੇ ਦੀ ਉਦਾਹਰਣ ਦੇ ਰੱਖੀ ਹੈ, ਜ਼ਰੂਰ ਤੁਸੀਂ ਯਾਦ ਰੱਖਣੀ ਹੈ। ਸੋ ਸਭ ਤੋਂ ਪਹਿਲਾਂ ਦਿੱਤਾ ਹੋਇਆ ਢੋਲਾ। ਇਹ ਕੀ ਹੈ ਵੀ ਜਿਵੇਂ ਢੋਲਾ ਤੇ ਮਾਹੀਆ ਦੋ ਕਾਵਿ ਰੂਪ ਹੈ, ਜਿਹੜੇ ਦੋ ਲੋਕ ਕਾਵਿ ਰੂਪ ਹੈ, ਇਹ ਜਿਹੜੇ ਪੰਜਾਬੀ ਲੋਕ ਸਾਹਿਤ ਦੇ ਰੂਪ ਹੈ, ਢੋਲਾ ਤੇ ਮਾਹੀਆ ਦੋ। ਇਹ ਮਾਹੀਏ ਦੇ ਵਾਂਗ ਦਿਲ ਦੇ ਮਨੋਭਾਵਾਂ ਦਾ ਪ੍ਰਗਟਾਵਾ ਹੁੰਦਾ ਇਹਦੇ ਵਿੱਚ। ਦਿਲ ਦੇ ਮਨੋਭਾਵ ਹੁੰਦੇ ਆ ਨਾ, ਦਿਲ ਦੀਆਂ ਜਿਹੜੀਆਂ ਹੁੰਦੀਆਂ ਸਾਡੀਆਂ ਮਨ ਦੀਆਂ ਇੱਛਾਵਾਂ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਪ੍ਰਗਟ ਕੀਤਾ ਜਾਂਦਾ ਹੈ। ਇਹਨਾਂ ਨੂੰ ਪੋਠੋਹਾਰੀ ਦੇ ਵਿੱਚ ਪਹਾੜੀ ਰਾਗ ਦੇ ਵਿੱਚ ਕਹਿਰਵਾ ਤਾਲ ਦੇ ਹੇਠ ਗਾਇਆ ਜਾਂਦਾ ਹੈ। ਜ਼ਿਆਦਾਤਰ ਮੰਨ ਲਓ ਪੋਠੋਹਾਰ ਤੇ ਸਾਂਦਲਬਾਰ, ਇਹ ਦੋਨੋਂ ਆ ਜਿਹੜੇ ਇਹ ਪਾਕਿਸਤਾਨ ਦੇ ਇਲਾਕੇ ਹੈ। ਪੋਠੋਹਾਰੀ ਜਿਹੜੀ ਸਾਡੀ ਭਾਸ਼ਾ ਵੀ ਹੈ, ਉਪਭਾਸ਼ਾ ਜੋ ਪਾਕਿਸਤਾਨ ਦੇ ਏਰੀਏ 'ਚ ਬੋਲੀ ਜਾਂਦੀ ਹੈ, ਇਲਾਕੇ 'ਚ ਬੋਲੀ ਜਾਂਦੀ ਹੈ। ਉਪਭਾਸ਼ਾ ਦੀ ਜਦੋਂ ਆਪਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਗੱਲ ਵੀ ਕੀਤੀ ਸੀ। ਇਹ ਪੋਠੋਹਾਰ ਦੇ ਇਲਾਕੇ ਦੇ ਵਿੱਚ ਜਿਹੜਾ ਢੋਲਾ ਜਦੋਂ ਲੋਕ ਸਾਹਿਤ ਦਾ ਰੂਪ ਗਾਇਆ ਜਾਂਦਾ ਹੈ, ਤਾਂ ਉਦੋਂ ਇੱਕ ਪਹਾੜੀ ਰਾਗ, ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਹੈ ਨਾ, ਪਹਾੜੀ ਰਾਗ ਹਾਲਾਂਕਿ ਹੈ ਨਹੀਂ ਗਾ ਗੁਰੂ ਗ੍ਰੰਥ ਸਾਹਿਬ ਜੀ ਦੇ 31 ਰਾਗਾਂ ਦੇ ਵਿੱਚ, ਪਰ ਇਹ ਵੀ ਇੱਕ ਰਾਗ ਹੈ। ਮਤਲਬ ਰਾਗ ਤਾਂ ਬਹੁਤ ਹੈ, ਇਕੱਲੇ 31 ਨਹੀਂ ਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 31 ਰਾਗ ਹੈ, ਇਹਦਾ ਮਤਲਬ ਇਹ ਨਹੀਂ ਗਾ ਵੀ ਦੁਨੀਆ ਤੇ 31 ਰਾਗ ਹੀ ਹੈ। ਨਹੀਂ, ਰਾਗਾਂ ਦੇ ਤੇ ਰਾਗ ਤਾਂ ਨਿਕਲਦੇ ਹੀ ਆਉਂਦੇ ਆ, ਰਾਗਾਂ ਦੀ ਕੋਈ ਇੰਨੀ ਹੁੰਦੀ ਨਹੀਂ ਇਹਦੀ। ਪੋਠੋਹਾਰ ਵਿੱਚ ਪਹਾੜੀ ਰਾਗ ਹੈ ਜਿਹੜੇ, ਪੋਠੋਹਾਰੀ ਦੇ ਵਿੱਚ ਪਹਾੜੀ ਰਾਗ ਦੇ ਵਿੱਚ ਤੇ ਕਹਿਰਵਾ ਤਾਲ, ਜਦੋਂ ਤਬਲਾ ਵਗੈਰਾ ਤੇ ਗਾਇਆ ਜਾਂਦਾ, ਜਿਵੇਂ ਮੰਨ ਲਓ ਢੋਲ ਵਗੈਰਾ ਤੇ, ਤੇ ਉਦੋਂ ਜਿਵੇਂ ਕਹਿਰਵਾ, ਦਾਦਰਾ, ਤੀਨ ਤਾਲ, ਇਸ ਤਰ੍ਹਾਂ ਕਰਕੇ ਕੁਝ ਤਾਲਾਂ ਦੇ ਨਾਮ ਹੁੰਦੇ ਆ, ਉਹਦੇ ਵਿੱਚੋਂ ਕਹਿਰਵਾ ਤਾਲ ਤੇ ਇਸ ਨੂੰ ਗਾਇਆ ਜਾਂਦਾ ਹੈ। ਸਾਂਦਲਬਾਰ ਦੇ ਵਿੱਚ ਇਸ ਨੂੰ ਭੈਰਵੀ ਤਾਲ, ਭੈਰਵੀ ਰਾਗ ਤੇ ਤਾਲ ਦੇ ਵਿੱਚ ਗਾਇਆ ਜਾਂਦਾ ਹੈ। ਸਾਂਦਲਬਾਰ ਦਾ ਜਿਹੜਾ ਇਹ ਢੋਲਾ, ਇਹ ਬਹੁਤ ਪ੍ਰਸਿੱਧ ਹੈ ਨਾ, ਬਾਰ ਦੇ ਇਲਾਕੇ ਦਾ, ਬਾਰ ਜਾਂ ਸਾਂਦਲਬਾਰ ਇੱਕੋ ਹੀ ਗੱਲ ਹੈ, ਉਸ ਇਲਾਕੇ ਦਾ ਜਿਹੜਾ ਇਹ ਢੋਲਾ ਪ੍ਰਸਿੱਧ ਹੈ। ਲੋਕ ਕਵੀ ਆ ਜਿਹੜੇ ਇਹਨੂੰ ਗਾਉਂਦੇ ਆ, ਵੀ ਇਹਨੂੰ ਗਾਉਣ ਵਾਲੇ ਆ ਜਿਹੜੇ ਢੋਲਾ, ਮਾਹੀਆ, ਇਹਨੂੰ ਗਾਉਣ ਵਾਲੇ ਆ ਜਿਹੜੇ ਉਹ ਲੋਕ ਕਵੀ ਹੁੰਦੇ ਆ, ਧਿਆਨ 'ਚ ਰੱਖਣਾ ਤੁਸੀਂ। ਢੋਲਕ ਦੇ ਨਾਲ ਗਾਇਆ ਜਾਂਦਾ, ਇਸੇ ਕਰਕੇ ਇਹਦਾ ਨਾਮ ਸ਼ਾਇਦ ਢੋਲਾ ਹੈ।
ਢੋਲਾ, ਢੋਲਕ ਇੱਕ ਦੂਜੇ ਦੇ ਨੇੜੇ ਨੇੜੇ ਵਾਲੇ ਸ਼ਬਦ ਹੈ। ਬਾਰ ਦੇ ਇਲਾਕੇ ਦੇ ਵਿੱਚ ਇਹ ਬੜਾ ਪ੍ਰਸਿੱਧ ਹੈ, ਸਾਂਦਲਬਾਰ ਦਾ ਇਲਾਕਾ ਹੈ ਨਾ, ਬਾਰ ਦੇ ਇਲਾਕਾ ਸਾਂਦਲਬਾਰ ਪਾਕਿਸਤਾਨ ਦੇ ਵਿੱਚ ਜਿਹੜਾ ਇਲਾਕਾ ਹੈ, ਉਹਦਾ ਤੁਹਾਨੂੰ ਪਤਾ ਹੈ ਇਤਿਹਾਸ ਜਦੋਂ ਆਪਾਂ ਪੜ੍ਹਦੇ ਹਾਂ ਪੰਜਾਬੀ ਸਾਹਿਤ ਦਾ, ਕਈ ਥਾਈਂ ਇਸ ਇਲਾਕੇ ਦਾ ਜ਼ਿਕਰ ਆਉਂਦਾ। ਸੋ ਇਹ ਜਿਹੜਾ ਇਲਾਕਾ ਹੈ, ਇੱਥੇ ਇਸ ਇਲਾਕੇ ਦੇ ਵਿੱਚ ਊਠ ਤੇ ਸਵਾਰ ਹੁੰਦੇ ਆ ਲੋਕ। ਜਦੋਂ ਲੰਮੀ ਦੂਰ ਦੂਰ ਕਈ ਮੀਲ ਯਾਤਰਾ ਕਰਦੇ ਆ ਤਾਂ ਉਦੋਂ ਉਹ ਢੋਲਾ ਜਿਹੜਾ ਸਾਹਿਤ ਦਾ ਲੋਕ ਗੀਤ ਹੈ, ਇਹਨੂੰ ਗਾਉਂਦੇ ਆ ਉਹ। ਸੋ ਇਹ ਮੈਂ ਕੁਝ ਇੱਕ ਦੀ ਉਦਾਹਰਣ ਵੀ ਲਿਖੀ ਹੈ, ਇਸ ਤਰ੍ਹਾਂ ਦਾ ਹੁੰਦਾ। ਇਹਦੀ ਉਦਾਹਰਣ ਦੇ ਵਿੱਚ ਆਪਾਂ ਦੇਖੀਏ ਤਾਂ, ਬਾਜ਼ਾਰ ਵਿਕੇਂਦੀ ਖੰਡ ਵੇ, ਤੂੰ ਮਿਸ਼ਰੀ ਤੇ ਮੈਂ ਗੁਲਕੰਦ ਵੇ, ਦੋਵੇਂ ਚੀਜ਼ਾਂ ਮਿੱਠੀਆਂ ਵੇ ਢੋਲਾ। ਜਿਵੇਂ ਲਿਖਿਆ ਹੁੰਦਾ ਅੰਤ ਦੇ ਵਿੱਚ ਨਾ, ਢੋਲਾ ਸ਼ਬਦ ਸੰਬੋਧਨ ਕੀਤਾ ਹੁੰਦਾ, ਵੇ ਢੋਲਾ ਸੰਬੋਧਨ ਰੂਪ ਦੇ ਵਿੱਚ ਲਿਖਿਆ ਹੋਇਆ ਸ਼ਬਦ ਹੁੰਦਾ ਹੈ ਅੰਤ ਦੇ ਵਿੱਚ। ਅੱਗੇ ਆ ਗਿਆ ਜੀ ਮਾਹੀਆ। ਢੋਲਾ ਤੇ ਮਾਹੀਆ ਦੋਨੋਂ ਹੀ ਪੜ੍ਹਨੇ ਆ। ਉੱਪਰ ਗੱਲ ਇਹਨਾਂ ਦੀ ਕਾਮਨ ਗੱਲ ਸੀਗੀ ਵੀ ਢੋਲਾ ਜਿਹੜਾ ਉਹ ਮਾਹੀਏ ਦੇ ਵਾਂਗ ਦਿਲ ਦੇ ਮਨੋਭਾਵਾਂ ਦਾ ਪ੍ਰਗਟਾਵਾ ਇਹਦੇ ਵਿੱਚ ਵੀ ਹੁੰਦਾ। ਮਾਹੀਆ, ਟੱਪੇ, ਜਿੰਦੂਆ, ਜੁਗਨੀ, ਛੱਲਾ, ਇਹ ਆਪਸ ਦੇ ਵਿੱਚ ਮਿਲਦੇ ਜੁਲਦੇ ਲੋਕ ਕਾਵਿ ਰੂਪ ਹੈ। ਮਤਲਬ ਇਹਨਾਂ ਦੀ ਬਣਤਰ, ਬਣਾਵਟ, ਸਟਰਕਚਰ, ਢਾਂਚਾ ਇਹਨਾਂ ਦਾ ਲਗਭਗ ਇੱਕ ਸਮਾਨ ਹੈ। ਇਸ ਕਰਕੇ ਇਹ ਇੱਕ ਦੂਜੇ ਨਾਲ ਮਿਲਦੇ ਜੁਲਦੇ ਆ। ਮਾਹੀਆ ਤੇ ਬਾਲੋ ਇਹ ਦੋਨੇ ਆ ਜਿਹੜੇ, ਇਹ ਸੰਵਾਦਕੀ ਗੀਤ ਰੂਪ ਹੈ। ਆਪਸ ਦੇ ਵਿੱਚ ਸੰਵਾਦ, ਗੱਲਬਾਤ, ਕਨਵਰਸੇਸ਼ਨ ਹੋਣੀ, ਇਹ ਹੈ ਜਿਹੜਾ ਸੰਵਾਦਕੀ ਗੀਤ ਦਾ ਰੂਪ ਹੈ ਇੱਕ ਮਾਹੀਆ। ਇਹਦੇ ਵਿੱਚ ਸੰਵਾਦ ਚੱਲਦਾ ਰਹਿੰਦਾ ਹੈ। ਮਰਦ ਇਹਦੇ ਵਿੱਚ ਇਸਤਰੀ ਨੂੰ ਬਾਲੋ ਕਹਿ ਕੇ ਪੁਕਾਰਦਾ ਹੈ ਤੇ ਇਸਤਰੀ ਮਰਦ ਨੂੰ ਮਾਹੀਆ ਕਹਿ ਕੇ ਪੁਕਾਰਦੀ ਹੈ। ਇਸ ਕਰਕੇ ਇਹਦਾ ਨਾਮ ਹੈ ਜੀ ਮਾਹੀਆ। ਤੇ ਇਹਦੇ ਵਿੱਚ ਇੱਕ ਸੰਵਾਦਿਕ ਲੋਕ ਗੀਤ ਹੈ। ਇਹ ਸਾਹਿਤ ਦਾ ਇੱਕ ਸੰਵਾਦਿਕ ਕਾਵਿ ਰੂਪ ਹੈ ਵੀ ਇਹਦੇ ਵਿੱਚ ਸੰਵਾਦ, ਕਨਵਰਸੇਸ਼ਨ, ਗੱਲਬਾਤ ਹੁੰਦੀ ਹੈ। ਦੇਖੋ ਕਿਵੇਂ ਹੁਣ ਬਾਲੋ ਹੈ ਜਿਹੜੀ, ਉਹ ਮਾਹੀਏ ਨੂੰ ਕੀ ਕਹਿੰਦੀ ਹੈ? ਦੇਖੋ, ਗੱਡੀ ਚੱਲਦੀ ਏ ਕਾਰਾਂ ਤੇ, ਅੱਗੇ ਮਾਹੀਆ ਨਿੱਤ ਮਿਲਦਾ, ਹੁਣ ਮਿਲਦਾ ਕਰਾਰਾਂ ਤੇ। ਸੋ ਇਹ ਹੈ ਜਿਹੜਾ ਇਹ ਬਾਲੋ ਮਾਹੀਏ ਨੂੰ ਸੰਬੋਧਨ ਕਰ ਰਹੀ ਹੈ, ਇਸੇ ਕਰਕੇ ਇਸ ਨੂੰ ਸੰਵਾਦਕੀ, ਮਤਲਬ ਦੋਨਾਂ ਦਾ ਸੰਵਾਦ ਚੱਲ ਰਿਹਾ ਆਪਸ ਦੇ ਵਿੱਚ, ਗੱਲਬਾਤ। ਹੁਣ ਉਹ ਪ੍ਰਤੀ ਉੱਤਰ ਦੇ ਵਿੱਚ ਕੀ ਕਹਿੰਦਾ, ਗੱਲ ਸੁਣੋ। ਉਹ ਕਹਿੰਦਾ, ਕੌਣ? ਮਾਹੀਆ ਕੀ ਕਹਿੰਦਾ ਬਾਲੋ ਨੂੰ? ਆ ਕੋਠੇ ਉੱਤੇ ਆ ਬਾਲੋ, ਅੱਖੀਆਂ ਤਰਸਦੀਆਂ, ਸਾਨੂੰ ਮੁਖੜਾ ਵਿਖਾ ਬਾਲੋ। ਸੋ ਇਹ ਆ ਜਿਹੜਾ ਇੱਕ ਦੂਜੇ ਨਾਲ ਸੰਵਾਦ ਹੋ ਗਿਆ ਨਾ, ਗੱਲਬਾਤ ਹੋ ਗਈ, ਇਹ ਬਹੁਤ ਇੰਪੋਰਟੈਂਟ ਹੈ ਇਸ ਕਾਵਿ ਰੂਪ ਦੇ ਵਿੱਚ, ਇਹ ਗੱਲ ਤੁਸੀਂ ਯਾਦ ਰੱਖਣੀ ਹੈ। ਮਾਹੀਏ ਦੀ ਇੱਕ ਪ੍ਰਸਿੱਧ ਧੁਨੀ ਮਾਂਡ ਦੇ ਵਿੱਚ ਗਾਈ ਜਾਂਦੀ ਹੈ। ਮਾਂਡ ਗਾਇਕੀ ਪੜ੍ਹਦੇ ਆ ਨਾ ਜਦੋਂ, ਰਾਜਸਥਾਨ ਦੀਆਂ ਲੋਕ ਗਾਇਕੀ ਪੜ੍ਹਦੇ ਆ ਆਪਾਂ, ਤਾਂ ਉਦੋਂ ਕੀ ਹੈ, ਮਾਂਡ ਗਾਇਕੀ ਜਿਹੜੀ, ਮਾਂਡ ਗਾਇਕੀ ਦੇ ਵਿੱਚ ਮਾਹੀਆ ਜਦੋਂ ਗਾਇਆ ਜਾਂਦਾ ਹੈ, ਉਦੋਂ ਬੜੇ ਹੀ ਕਰੁਣਾਮਈ ਤੇ ਦੁੱਖ ਭਰੀ ਆਵਾਜ਼ ਦੇ ਵਿੱਚ ਗਾਇਆ ਜਾਂਦਾ ਹੈ। ਬੜਾ ਪ੍ਰਸਿੱਧ ਹੈ ਇਹ ਵੀ ਇੱਕ, ਮਾਂਡ ਗਾਇਕੀ ਦੇ ਵਿੱਚ ਗਾਇਆ ਜਾਂਦਾ ਇਹ। ਲਓ ਜੀ, ਆ ਗਿਆ ਟੱਪਾ। ਟੱਪਾ ਇਹ ਗੀਤਨੁਮਾ ਟੋਟਕੇ ਹੁੰਦੇ ਆ, ਗੀਤਨੁਮਾ ਟੋਟੇ ਹੁੰਦੇ ਆ, ਮਤਲਬ ਜਿਨ੍ਹਾਂ ਦੇ ਵਿੱਚ ਗੀਤ ਦੀ ਖੁਸ਼ਬੂ ਆਵੇ, ਕਹਿ ਲਓ ਤੁਸੀਂ, ਮਤਲਬ ਗੀਤ ਦੇ ਨਾਲ ਰਿਲੇਟਡ ਹੁੰਦੇ ਆ, ਟੋਟੇ ਹੁੰਦੇ ਆ, ਟੋਟਕੇ। ਲੰਬੀ ਹੇਕ ਦੇ ਵਿੱਚ ਗਾਇਆ ਜਾਣ ਵਾਲਾ, ਹਾਲਾਂਕਿ ਜ਼ਰੂਰੀ ਨਹੀਂ ਗਾ ਵੀ ਟੱਪੇ ਨੂੰ ਲੰਬੀ ਹੇਕ ਦੇ ਵਿੱਚ ਹੀ ਗਾਇਆ ਜਾਵੇ, ਹੈ ਨਾ। ਕਈ ਸਾਡੇ ਲੋਕ ਧਾਰਾ ਸ਼ਾਸਤਰੀ ਇਹ ਵੀ ਕਹਿੰਦੇ ਆ ਵੀ ਇਹਨੂੰ ਲੰਮੀ ਤੇ ਛੋਟੀ ਹੇਕ ਦੋਨਾਂ ਦੇ ਵਿੱਚ ਹੀ ਗਾਇਆ ਜਾ ਸਕਦਾ ਹੈ। ਗੱਲ ਉਹਨਾਂ ਦੀ ਸਹੀ ਹੈ, ਕੋਈ ਦਿੱਕਤ ਨਹੀਂ, ਪਰ ਇਹਦੀ ਪ੍ਰਾਥਮਿਕਤਾ ਹੈ ਇਹਨੂੰ ਲੰਬੀ ਹੇਕ ਦੇ ਵਿੱਚ ਗਾਏ ਜਾਣਾ, ਇਹ ਇਹਦੀ ਪ੍ਰਾਥਮਿਕਤਾ ਹੈ। ਦੂਸਰੀ ਹੈ ਜਿਹੜੀ, ਉਹ ਬਾਅਦ ਦੀ ਗੱਲ ਹੈ, ਗਾ ਸਕਦੇ ਆ ਦੂਸਰੀ 'ਚ, ਇਹੋ ਜਿਹੀ ਕੋਈ ਸ਼ਰਤ ਨਹੀਂ ਵੀ ਇਹਨੂੰ ਛੋਟੀ ਹੇਕ ਦੇ ਵਿੱਚ ਗਾ ਸਕਦੇ ਆ ਕਿ ਨਹੀਂ ਗਾ ਸਕਦੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਬਾਲੋ ਮਾਹੀਆ ਦੀ ਤਰਜ਼ ਤੇ ਗਾਏ ਜਾਂਦੇ ਆ ਇਹ। ਇਹ ਵੀ ਟੱਪੇ ਦੀ ਵੀ ਇੱਕ ਟੱਪਾ ਬਾਲੋ ਜਿਹੜਾ ਟੱਪਾ ਜਿਹੜਾ ਇਹ ਲੋਕ ਗੀਤ ਰੂਪ ਹੈ, ਇਹ ਜਿਹੜਾ ਮਾਹੀਆ ਦੇ ਨਾਲ ਮਿਲਦਾ ਜੁਲਦਾ ਹੈ। ਪਰ ਕੀ ਹੈ, ਮਾਹੀਆ ਦੇ ਵਿੱਚ ਬਾਲੋ ਤੇ ਮਾਹੀਆ ਇਹ ਸ਼ਬਦ ਵਰਤੇ ਜਾਂਦੇ ਆ ਨਾ। ਉੱਪਰ ਦੇਖੋ, ਉਦਾਹਰਣ ਆ ਦੇਖੋ, ਜਦੋਂ ਬਾਲੋ ਮਾਹੀਏ ਨੂੰ ਸੰਬੋਧਨ ਕਰਦੀ ਹੈ ਤਾਂ ਉਦੋਂ ਮਾਹੀਆ ਸ਼ਬਦ ਵਰਤਦੀ ਹੈ, ਤੇ ਉਵੇਂ ਹੀ ਮਾਹੀਆ ਜਦੋਂ ਬਾਲੋ ਨੂੰ ਸੰਬੋਧਨ ਕਰਦਾ ਹੈ ਤੇ ਉਦੋਂ ਬਾਲੋ ਸ਼ਬਦ ਦਾ ਇਸਤੇਮਾਲ ਕਰਦਾ ਹੈ। ਪਰ ਹੁਣ ਦੇਖੋ ਤੁਸੀਂ, ਇਹਦੇ ਵਿੱਚ ਹੈ ਉਹਦੇ ਵਰਗੀ ਆ ਬਣਤਰ। ਇਹਨੂੰ ਕਈ ਕੁਛ ਹੀ ਕਹਿੰਦੇ ਆ, ਇੱਕ ਤੁਕੀ ਬੋਲੀ ਵੀ ਕਹਿ ਦਿੰਦੇ ਆ, ਹੈਂ, ਇਕਹਿਰੀ ਬੋਲੀ ਵੀ ਕਹਿ ਦਿੰਦੇ ਆ। ਉੱਪਰ ਆ ਗਿਆ ਨਾ, ਜਿਵੇਂ ਬਾਲੋ ਮਾਹੀਆ ਦੀ ਤਰਜ਼ ਤੇ ਗਾਏ ਜਾਂਦੇ ਆ, ਪਰ ਬਾਲੋ ਮਾਹੀਆ ਸ਼ਬਦ ਦੀ ਵਰਤੋਂ ਇਹਦੇ ਵਿੱਚ ਨਹੀਂ ਹੁੰਦੀ। ਹੁਣ ਦੇਖੋ, ਇੱਕ ਤੁਕੀ ਬੋਲੀ ਜਾਂ ਇਕਹਿਰੀ ਬੋਲੀ ਵੀ ਇਹਨੂੰ ਕਿਹਾ ਜਾਂਦਾ ਟੱਪੇ ਨੂੰ। ਕੀਰਨੇ ਵਾਂਗ ਪੁਨਰ ਸਿਰਜਣ ਦੀ ਪ੍ਰਕਿਰਿਆ ਸਭ ਤੋਂ ਵੱਧ ਹੁੰਦੀ ਹੈ। ਟੱਪੇ ਨੂੰ ਪੁਨਰ ਸਿਰਜਣ ਕੀਤਾ ਜਾ ਸਕਦਾ। ਬਹੁਤ ਸਾਰੇ ਇਸ ਤਰ੍ਹਾਂ ਦੇ ਆਪਾਂ ਬੰਦ ਕਾਵਿ ਰੂਪ, ਖੁੱਲ੍ਹੇ ਕਾਵਿ ਰੂਪ ਜਦੋਂ ਪੜ੍ਹੇ ਸੀ ਨਾ ਲੋਕ ਸਾਹਿਤ ਵਾਲੀ ਜਮਾਤ ਵਿੱਚ, ਉਦੋਂ ਆਪਾਂ ਪੜ੍ਹਿਆ ਸੀਗਾ ਵੀ ਬੰਦ ਕਾਵਿ ਰੂਪ ਜਿਨ੍ਹਾਂ ਦੇ ਵਿੱਚ ਆਪਾਂ ਕੋਈ ਅੰਤਰ ਸਥਾਪਿਤ ਨਹੀਂ ਕਰ ਸਕਦੇ, ਹੈ ਨਾ, ਐਜ਼ it is, ਜਿਵੇਂ ਮਤਲਬ ਲਿਖੇ ਹੋਏ ਆ, ਉਹਨਾਂ ਨੂੰ ਆਪਾਂ ਨੂੰ ਜਿਵੇਂ ਸ਼ੁਰੂ ਤੋਂ ਚੱਲੇ ਆ ਰਹੇ ਆ, ਆਪਾਂ ਉਹਨਾਂ ਨੂੰ ਉਵੇਂ ਹੀ ਗਾਉਣਾ ਹੈ। ਉਹਨਾਂ ਦੇ ਵਿੱਚ ਆਪਾਂ ਕੋਈ ਬਦਲਾਵ ਨਹੀਂ ਕਰ ਸਕਦੇ। ਖੁੱਲ੍ਹੇ ਕਾਵਿ ਰੂਪਾਂ ਦੇ ਵਿੱਚ ਥੋੜ੍ਹੀ ਬਹੁਤੀ ਬਦਲਾਵ ਦੀ ਸੰਭਾਵਨਾ ਰਹਿੰਦੀ ਹੈ। ਹੁਣ ਕੀਰਨਾ, ਤੁਹਾਨੂੰ ਪਤਾ ਕੀਰਨਾ ਤੇ ਅਲਾਹੁਣੀ ਦੋਨੋਂ ਸੋਗਮਈ ਕਾਵਿ ਰੂਪ ਹੈ। ਆਪਾਂ ਜਦੋਂ ਪੜ੍ਹਿਆ ਸੀ ਲੋਕ ਸਾਹਿਤ ਵਾਲੀ ਦੇ ਵਿੱਚ, ਇਹ ਕੀਰਨੇ ਦੇ ਵਾਂਗ ਪੁਨਰ ਸਿਰਜਣ ਦੀ ਪ੍ਰਕਿਰਿਆ ਹੁੰਦੀ ਹੈ, ਇਹਨਾਂ ਦਾ ਪੁਨਰ ਸਿਰਜਣ ਹੋ ਜਾਂਦਾ ਹੈ, ਪੁਨਰ ਨਿਰਮਾਣ ਹੋ ਜਾਂਦਾ ਹੈ ਇਹਨਾਂ ਦਾ। ਆਹ ਦੇਖ ਲਓ ਕਿਵੇਂ, ਮੀਂਹ ਵਰ੍ਹਦਾ ਏ ਕਿੱਕਰਾਂ ਤੇ, ਇੱਕ ਵਾਰੀ ਮੇਲ ਵੇ ਰੱਬਾ, ਮੁੜ ਕਦੇ ਵੀ ਨਾ ਵਿਛੜਾਂਗੇ। ਹੁਣ ਇਹ ਜਿਹੜਾ ਇਹ ਟੱਪਾ ਤੇ ਲੱਗਦਾ ਨਾ, ਇਹਦੀ ਬਣਤਰ ਬਣਾਵਟ ਹੈ ਜਿਹੜੀ, ਇਹਦੀ ਸਟਰਕਚਰ ਤੋਂ। ਹੁਣ ਤੁਸੀਂ ਮਾਹੀਆ ਬਾਲੋ ਜਦੋਂ ਪੜ੍ਹੋਗੇ ਤੇ ਉਦੋਂ ਤੁਸੀਂ ਦੇਖਿਓ, ਇਹ ਇੱਕੋ ਜਿਹਾ ਮਤਲਬ ਇਹਨਾਂ ਦਾ, ਇਹਨਾਂ ਦੇ ਕਾਫੀਏ ਰਦੀਫ ਜੇ ਲਗਭਗ ਇੱਕੋ ਜਿਹੇ ਹੈ, ਪਰ ਮਾਹੀਆ ਬਾਲੋ ਵਾਲੇ ਦੇ ਵਿੱਚ ਮਾਹੀਆ ਤੇ ਬਾਲੋ ਸ਼ਬਦਾਂ ਦੀ ਵਰਤੋਂ ਕੀਤੀ ਹੈ, ਟੱਪੇ ਦੇ ਵਿੱਚ ਇਹਨਾਂ ਸ਼ਬਦਾਂ ਦੀ ਵਰਤੋਂ ਨਹੀਂ ਹੈ। ਅਲਾਹੁਣੀ, ਅਲਾਹੁਣੀ ਹੈ ਜਿਹੜਾ ਇਹ ਸਲਾਹੁਤ ਦਾ ਉਸਤਤ ਕਾਵਿ ਰੂਪ ਹੈ। ਕਿਸੇ ਦੀ ਸਲਾਹੁਤ ਕਰਨੀ, ਕਿਸੇ ਦੀ ਪ੍ਰਸ਼ੰਸਾ ਕਰਨੀ, ਕਿਸੇ ਦੀ ਵਡਿਆਈ, ਖਾਸ ਕਰਕੇ ਮ੍ਰਿਤ ਵਿਅਕਤੀ ਦੀ, ਜਿਹੜਾ ਮਰ ਚੁੱਕਿਆ ਹੈ, ਇਸ ਫਾਨੀ ਸੰਸਾਰ ਤੋਂ ਜਿਹੜਾ ਵਿਦਾ ਹੋ ਚੁੱਕਿਆ ਹੈ।
ਅਲਾਹੁਣੀ ਦੇ ਬਾਰੇ ਤੇ ਕੀਰਨਿਆਂ ਬਾਰੇ ਆਪਾਂ ਗੱਲ ਕੀਤੀ ਸੀ, ਹੈ ਨਾ? ਥੋੜ੍ਹੀ ਥੋੜ੍ਹੀ ਆਪਾਂ ਇੱਥੇ ਵੀ ਗੱਲ ਕਰ ਲੈਂਦੇ ਹਾਂ। ਮੌਤ ਉਪਰੰਤ ਪ੍ਰਾਣੀ ਨੂੰ ਸੰਬੋਧਨ ਕਰਕੇ ਉਸ ਦੀ ਉਸਤਤੀ ਦੇ ਗੀਤ ਗਾਏ ਜਾਂਦੇ ਆ, ਮਤਲਬ ਉਹਦੇ ਗੁਣ ਦੱਸੇ ਜਾਂਦੇ ਆ ਉਹਦੇ ਵਿੱਚ। ਦੇਖੋ ਕਿਵੇਂ, ਜਦੋਂ ਕੋਈ ਮਰਦ ਦੀ ਮੌਤ ਹੁੰਦੀ ਹੈ ਤਾਂ ਜਦੋਂ ਅਲਾਹੁਣੀ ਗਾਇਆ ਜਾਂਦਾ ਹੈ ਤਾਂ ਉਤੋਂ ਵੇ ਤੂੰ ਕਾਹਨੂੰ ਮੋਇਓ, ਹਾਇਆ ਵੇ ਤੂੰ ਕਾਹਨੂੰ ਮੋਇਓ, ਮੋਇਆ ਮਤਲਬ ਮਰ ਗਿਆ। ਸੁੰਦਰ ਸ਼ੈਲ ਜਵਾਨਾ ਵੇ ਤੂੰ ਕਾਹਨੂੰ ਮੋਇਓ, ਇਹਦੇ ਵਿੱਚ ਪ੍ਰਸ਼ੰਸਾ ਕੀਤੀ ਹੈ ਵੀ ਤੂੰ ਸੁੰਦਰ ਸ਼ੈਲ ਛਬੀਲਾ ਜਵਾਨ ਗੱਭਰੂ ਹੈ। ਇਹਦੇ ਵਿੱਚ ਪ੍ਰਸ਼ੰਸਾ, ਉਸਤਤ ਹੈ। ਇਸਤਰੀ ਵਾਸਤੇ ਦੇਖ ਲਓ, ਜਦੋਂ ਕੋਈ ਇਸਤਰੀ ਦੀ ਡੈਥ ਹੋ ਜੇ ਜਦੋਂ, ਤਾਂ ਉਦੋਂ ਦੇਖ ਲਓ, ਹਾਏ ਹਾਏ ਧੀਏ ਮੋਰਨੀਏ, ਜਵਾਨ ਕੁੜੀ ਜਦੋਂ ਡੈਥ ਹੁੰਦੀ ਹੈ ਉਦੋਂ, ਉਹਦੇ ਵਾਸਤੇ ਹਾਏ ਹਾਏ ਧੀਏ ਮੋਰਨੀਏ। ਸੋ ਧੀ ਨੂੰ ਮੋਰਨੀ ਕਿਹਾ, ਮੋਰਨੀ ਰੂਪਕ ਦੇ ਵਿੱਚ ਹੈ ਨਾ, ਮੋਰਨੀ ਰੂਪਕ ਦਾ ਇਸਤੇਮਾਲ। ਤੇਰੀ ਚੰਨਣ ਵਰਗੀ ਦੇਹੀ ਧੀਏ ਮੋਰਨੀਏ। ਸੋ ਇਹ ਜਿਹੜਾ ਇਹ ਉਸਤਤੀ ਕੀਤੀ ਹੈ, ਹੈ ਨਾ, ਹਾਲਾਂਕਿ ਮ੍ਰਿਤੂ ਹੋ ਚੁੱਕੀ ਹੈ ਪ੍ਰਾਣੀ ਦੀ, ਪਰ ਉਸਤਤੀ ਰੂਪ ਦੇ ਵਿੱਚ, ਹੈ ਨਾ। ਸਿੱਠਣੀ, ਸਿੱਠਣੀ ਦਾ ਮਤਲਬ ਹੀ ਹੁੰਦਾ ਵੀ ਗਾਲੀ ਗਲੋਚ ਤੇ ਮਖੌਲ ਦੇ ਗੀਤ ਕਿਹਾ ਜਾਂਦਾ ਸਿੱਠਣੀ ਨੂੰ। ਸਿੱਠਣੀ ਸ਼ਬਦ ਆ ਜਿਹੜਾ ਇਹ ਸਿੱਠ ਤੋਂ ਬਣਿਆ, ਜਿਹਦਾ ਮਤਲਬ ਹੁੰਦਾ ਮਸ਼ਕਰੀ ਜਾਂ ਮਖੌਲ। ਆ ਨਾ ਸ਼ਸ਼ਕਰੀ ਲਿਖਿਆ ਗਿਆ ਸੀਗਾ, ਇਹਨੂੰ ਮਸ਼ਕਰੀ, ਕਿਸੇ ਨਾਲ ਹਾਸਾ ਠੱਠਾ ਕਰਨਾ, ਕਿਸੇ ਨਾਲ ਮਜ਼ਾਕ ਕਰਨਾ, ਹਾਸੇ ਠੱਠੇ ਨਾਲ ਆਪਾਂ ਕਿਸੇ ਨੂੰ ਗੱਲ ਕਰਦੇ ਹਾਂ ਜਦੋਂ, ਹਾਸਾ ਠੱਠਾ, ਮਜ਼ਾਕ, ਵਿਅੰਗ, ਇਹ ਹੈ ਜਿਹੜੇ ਮਖੌਲ, ਇੱਕ ਦੂਜੇ ਦੇ ਸਮਾਨਾਰਥੀ ਸ਼ਬਦ ਹੈ। ਇਸ ਵਿੱਚ ਤਾਨੇ, ਮਿਹਣੇ, ਭੰਡੀ, ਭੰਡੀ ਦਾ ਮਤਲਬ ਹੁੰਦਾ ਨਿੰਦਿਆ ਕਰਨੀ, ਮਜ਼ਾਕ ਮਜ਼ਾਕ ਦੇ ਵਿੱਚ ਭੰਡੀ ਕਰਨੀ, ਨਿੰਦਿਆ ਕਰਨੀ ਮੁੱਖ ਰੂਪ ਦੇ ਵਿੱਚ ਹੁੰਦੇ ਆ। ਜਿਵੇਂ ਆਹ ਦੇਖ ਲਓ ਵੀ ਆਹ ਇੱਕ ਲਿਖਿਆ ਮੈਂ ਸਿੱਠਣੀਆਂ ਦੇ ਕਾਫੀ ਉਦਾਹਰਨ ਲਿਖ ਕੇ ਲਿਆਇਆ ਮੈਂ। ਸਿੱਠਣੀਆਂ ਹੈਗੀਆਂ ਨੌਵੀਂ ਵਾਲੀ ਜਮਾਤ 'ਚ ਪੜ੍ਹਿਓ ਤੁਸੀਂ ਉਦਾਹਰਨਾਂ। ਅੱਜ ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਡੱਡੂ ਖਿਡਾਵਣ ਗਈਆਂ ਨੀ ਨਵਦੀਪ ਤੇਰੀਆਂ ਦਾਦਕੀਆਂ। ਨਾਨਕੇ ਤੇ ਦਾਦਕੇ ਜਦੋਂ ਵਿਆਹ ਦੇ ਵਿੱਚ ਇਕੱਠੇ ਹੁੰਦੇ ਆ ਤਾਂ ਉਦੋਂ ਕੀ ਹੈ ਵੀ ਉਹ ਇੱਕ ਦੂਜੇ ਤੇ ਸਿੱਠਣੀਆਂ ਰੂਪ ਦੇ ਵਿੱਚ ਵੀ ਆਪਣਾ ਮਤਲਬ ਇੱਕ ਦੂਜੇ ਨੂੰ ਮਖੌਲ, ਹਾਸਾ ਠੱਠਾ ਜਿਹੜਾ ਕਰਦੇ ਆ। ਹੁਣ ਇਹਦੇ ਵਿੱਚ ਕੋਈ ਉਹ ਨਵਦੀਪ ਵਿਚਾਰਾ ਜਿਹੜਾ ਵਿਆਹ ਹੈ ਤੇ ਉਹਦੇ ਦਾਦਕਿਆਂ ਨੂੰ ਇਹ ਸੰਬੋਧਨ ਕਰਕੇ ਸਿੱਠਣੀ ਗਾਈ ਗਈ ਹੈ, ਹੈ ਨਾ। ਅੱਗੇ ਦੇਖ ਲਓ, ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਇੱਲਾਂ, ਆਕਾਸ਼ੀ ਭੌਂਦੀਆਂ ਨੀ ਤੇਰੀਆਂ ਨਾਨਕੀਆਂ। ਉੱਪਰ ਵਾਲੀ ਤਾਂ ਦਾਦਕਿਆਂ ਨੂੰ ਸੰਬੋਧਨ ਹੈ ਨਾਨਕਿਆਂ ਦੇ ਵੱਲੋਂ, ਆਹ ਜਿਹੜੀ ਸਿੱਠਣੀ ਹੈ ਇਹ ਦਾਦਕਿਆਂ ਦੇ ਵੱਲੋਂ ਨਾਨਕਿਆਂ ਨੂੰ ਸੰਬੋਧਨ ਹੈ। ਦੋਨੋਂ ਇੱਕ ਦੂਜੀ ਦੀਆਂ ਉਲਟੀਆਂ ਮਤਲਬ। ਸਾਡੇ ਤੇ ਵਿਹੜੇ ਮੁੱਢ ਮਕਈ ਦਾ, ਦਾਣੇ ਤਾਂ ਮੰਗਦਾ ਉਧਲ ਗਈ ਦਾ, ਭੱਠੀ ਤਪਾਉਣੀ ਪਈ, ਭੱਠੀ ਤਪਾਉਣੀ ਪਈ, ਨਿਲੱਜਿਓ ਲਾਜ ਤੁਹਾਨੂੰ ਨਹੀਂ। ਸੋ ਇਹ ਆ ਜਿਹੜਾ ਮਤਲਬ ਇਹਦਾ ਕੋਈ ਐਵੇਂ ਤੁਸੀਂ ਕਹੋ ਵੀ ਇਹਦਾ ਕੀ ਅਰਥ ਉਰਥ ਬਣਦਾ। ਹੁਣ ਇਹਦਾ ਤਾਂ ਆਪਾਂ ਚਲੋ ਹੈ ਨਾ, ਇਹ ਗੱਲਾਂ ਆਪਣੇ ਵੈਸੇ ਵੀ ਨਾਰਮਲ ਹੈ, ਇਹਨਾਂ ਨੂੰ ਤੁਸੀਂ ਵੈਸੇ ਯਾਦ ਰੱਖਣਾ ਜਸਟ ਵੀ ਇਹ ਉਦਾਹਰਣ ਮੰਨ ਲਓ ਆ ਜੇ, ਥੱਲੇ ਲਿਖਿਆ ਆ ਜੇ ਵੀ ਉਦਾਹਰਣ ਹੈ ਕਾਹਦਾ ਇਹ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਿੱਠਣੀ ਦਾ ਉਦਾਹਰਣ ਹੈ। ਵੱਡੀ ਗੱਲ ਇਹ ਹੈ, ਵਿੱਚੋਂ ਕੁਛ ਨਹੀਂ ਪੁੱਛਦਾ ਹੁੰਦਾ।
ਲਾੜਿਆ ਪੱਗ ਟੇਢੀ ਨਾ ਬੰਨ੍ਹ ਵੇ। ਲਓ ਜੀ, ਹੁਣ ਆ ਗਈ ਵਾਰੀ ਲਾੜੇ ਦੀ। ਸਾਨੂੰ ਹੀਣਤ ਨਾ ਆਵੇ ਤੇਰੀ ਬੇਬੇ ਵੇ, ਉਧਲੀ ਸਾਡੇ ਮਹਿਲਾਂ ਨੂੰ ਆਵੇ। ਹੈਂ। ਅੱਗੇ, ਦੀਪੇ ਮਾਰਾਂ ਥੱਪੜ ਦੀ ਚੋਟ, ਭੜੋਲੇ ਦੀ ਓਟ, ਅੰਮਾ ਕੋਲੇ ਜਾ ਦੱਸਦਾ ਵੇ, ਤੂੰ ਸਾਫਾ ਬੰਨ੍ਹਿਆ ਰੰਗਦਾਰ, ਮੇਰੇ ਮਨ ਨਹੀਂ ਲੱਗਦਾ। ਵੇ ਰੂਪ ਤੇਰੇ ਓਹੀਓ ਨੀ, ਦੇਵੀ ਲੈ ਗਈ, ਭੱਜਿਆ ਭੱਜਿਆ ਤਰਖਾਣਾਂ ਦੇ ਗਿਆ, ਲੱਕੜ ਦੀ ਕੜਵਾਹ ਲਿਆਇਆ, ਉਹ ਦੇਵੀ ਲੈ ਗਈ। ਕਾਲੇ ਭੈਣ ਦੀ ਘੱਗਰੀ ਚ ਲੂੰਬੜ ਵੜ ਗਿਆ, ਜਾਈਓ ਜਾਇਓ ਨੀ, ਖੂਬ ਤਮਾਸ਼ਾ ਹੋਊ, ਜਾਂਜੀਓ ਜਾਇਓ ਨਾ। ਜਾਂਜੀਆਂ ਨੂੰ ਮਤਲਬ ਇਹ ਕੀ ਆ ਵੀ ਇੱਕ ਹਾਸਾ ਠੇਠੀ ਹੈ, ਹੋਰ ਕੋਈ ਨਹੀਂ ਗਾ। ਇਸ ਨੂੰ ਮਤਲਬ ਐਡਾ ਐਵੇਂ ਤੁਸੀਂ ਕਹੋ ਵੀ ਸੀਰੀਅਸ ਲੈ ਜਾਓ, ਉਦਾਹਰਣ ਹੈ ਇਹ, ਹੋਰ ਕੁਛ ਨਹੀਂ ਹੈ, ਉਦਾਹਰਣ ਮਾਤਰ ਹੈ ਇਹ ਜਿਹੜੇ ਦਿੱਤੇ ਹੋਏ ਆ, ਸਾਡੀਆਂ ਮੂਲ ਕਿਤਾਬਾਂ ਦੇ ਵਿੱਚ ਦਿੱਤੇ ਹੋਏ, ਪੱਲਿਓਂ ਨਹੀਂ ਕੁਛ ਵੀ ਬਣਾਇਆ। ਕਿਤੇ ਇਹ ਕਹਿ ਦੋ ਵੀ ਸਿਮਰਨਜੀਤ ਸਰ ਐਂ ਕਹਿੰਦੇ ਸੀ, ਹੈ ਨਾ। ਹਾਂ, ਲੂੰਬੜ ਵੜ ਗਿਆ, ਜਾਂਜੀਓ ਜਾਇਓ ਨਾ। ਜਾਂਜੀਓ ਮਤਲਬ ਜਾਂਜੀ ਜਿਹੜੇ, ਬਰਾਤੀ ਜਿਹੜੇ, ਖੂਬ ਤਮਾਸ਼ਾ ਹੋਊ, ਜਾਂਜੀਓ ਜਾਇਓ ਨਾ। ਸੁਹਾਗ ਗੀਤ ਦੀ ਗੱਲ ਕਰਦੇ, ਅੱਗੇ ਕੁਛ ਹੋਰ ਸੀਗੇ, ਉਹ ਮੈਂ ਦਿੱਤੇ ਨਹੀਂ ਕਿਉਂਕਿ ਉਹ ਮੈਂ ਲੋਕ ਸਾਹਿਤ ਦੇ ਵਿੱਚ ਪੜ੍ਹਾ ਚੁੱਕਿਆ ਉਹਨਾਂ ਨੂੰ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹਦੀਆਂ ਉਦਾਹਰਣਾਂ। ਸੁਹਾਗ ਗੀਤ ਧੀ ਵਾਲੀ ਧਿਰ ਨਾਲ ਸੰਬੰਧਿਤ ਹੁੰਦੇ ਆ ਜੀ, ਸਮੂਹਿਕ ਗਾਇਨ ਹੈ। ਪੇਕੇ ਘਰ ਦੀ ਮਾਨਸਿਕ ਹਾਲਤ, ਵਿਆਹ ਵਾਲੀ ਕੁੜੀ ਦੀ ਲੋਚਾ, ਉਦਰੇਵਾ। ਉਦਰੇਵੇ ਦਾ ਮਤਲਬ ਹੁੰਦਾ ਮਨ ਨਾ ਲੱਗਣ ਦੀ ਅਵਸਥਾ, ਉੱਧਰ ਜਾਣਾ ਕਿ ਫਲਾਣਾ ਫਲਾਣੇ ਬਿਨਾਂ ਤੂੰ ਬਾਹਲਾ ਉਧਰਿਆ ਪਿਆ, ਮਤਲਬ ਉਸ ਦਾ ਮਨ ਨਾ ਲੱਗੇ ਜਦੋਂ, ਮਨ ਨਾ ਲੱਗਣ ਦੀ ਅਵਸਥਾ। ਲਾਲਸਾਵਾਂ ਦਾ ਵਰਣਨ ਇਸ ਦੇ ਵਿੱਚ ਕੀਤਾ ਹੁੰਦਾ। ਸੁਹਾਗ ਗੀਤ ਵੀ ਆਪਾਂ ਪੜ੍ਹੇ ਆ, ਜੇ ਤੁਹਾਨੂੰ ਯਾਦ ਹੋਵੇ ਤਾਂ। ਸੁਹਾਗ ਗੀਤ ਵੀ ਪੜ੍ਹੇ ਆ, ਹੈ ਨਾ? ਸੁਹਾਗ ਗੀਤ, ਘੋੜੀਆਂ, ਇਹ ਸਾਰੇ ਆਪਾਂ ਪੜ੍ਹ ਚੁੱਕੇ ਹਾਂ। ਲੋਕ ਸਾਹਿਤ ਵਾਲੀ ਜਿਹੜੀ ਆਪਣੀ ਵੀਡੀਓ ਸੀ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸੋ ਇਹ ਆ ਜਿਹੜੇ ਉਦਾਹਰਣਾਂ ਕੁਝ ਹੈਗੀਆਂ, ਤੁਸੀਂ ਯਾਦ ਰੱਖਣੀਆਂ। ਲਓ, ਲੋਕ ਸਾਹਿਤ ਦੇ ਰੂਪ ਆ ਜਿਹੜੇ ਤੁਹਾਡੇ ਕਲੀਅਰ ਹੋ ਗਏ ਆ। ਤੇ ਇੱਕ ਵੀਡੀਓ ਰਹਿ ਗਈ ਸਾਹਿਤ ਦੇ ਰੂਪ ਵਾਲੀ, ਉਹ ਵੀ ਕਰ ਦਿੰਦੇ ਆ ਜਲਦੀ, ਉਹ ਵੀ ਆ ਜਾਊਗੀ ਤੁਹਾਡੇ ਸਾਹਮਣੇ। ਸੋ ਲੋਕ ਸਾਹਿਤ ਦੇ ਰੂਪ ਹੋ ਗਏ ਕਲੀਅਰ। ਇਹਦਾ ਆਧਾਰ ਹੈ ਜਿਹੜਾ, ਇਹ ਹੈਗੀ ਹੈ 9th ਵਾਲੀ ਬੁੱਕ। 9th ਵਾਲੀ ਬੁੱਕ ਹੈ ਜਿਹੜੀ ਤੁਸੀਂ ਜ਼ਰੂਰ ਪੜ੍ਹਨੀ ਹੈ। ਮੈਂ ਵਾਰੀ-ਵਾਰੀ ਤੁਹਾਨੂੰ ਕਹਿ ਰਿਹਾ, ਵਿੱਚੋਂ ਉਦਾਹਰਣ ਜ਼ਰੂਰ ਆਊਗੀ ਤੇ ਜਦੋਂ ਉਦਾਹਰਣ ਆਈ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕਿੱਥੋਂ ਆਈ ਹੈ। ਇਸ ਕਰਕੇ ਵਾਰੀ-ਵਾਰੀ ਪੜ੍ਹਦੇ ਰਹੋ, ਇਹਨਾਂ ਚੀਜ਼ਾਂ ਨੂੰ ਰਿਪੀਟ ਕਰਦੇ ਰਹੋ। ਸੋ ਠੀਕ ਹੈ ਜੀ, ਜਲਦੀ ਮਿਲਦੇ ਹਾਂ ਅਗਲੀ ਜਮਾਤ ਲੈ ਕੇ। ਸਤਿ ਸ੍ਰੀ ਅਕਾਲ।